ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਮੈਂ ਤੁਹਾਨੂੰ ਆਪਣੀ ਇਸ ਕਹਾਣੀ ਦੇ ਰੂਬਰੂ ਕਰਾਉਂਦੀ ਹਾਂ। ਇਸ ਦੁਨੀਆ ਵਿੱਚ ਹਰ ਇੱਕ ਦੀ ਸੋਚ ਆਪਣੀ ਆਪਣੀ ਹੈ। ਵੈਸੇ ਵੀ ਹਰ ਘਰ ਪਰਿਵਾਰ ਦੇ ਰਸਮ ਰਿਵਾਜ, ਸੋਚ, ਪਹਿਰਾਵਾ ਤੇ ਕਾਰ ਵਿਹਾਰ ਕਰਨ ਦਾ ਤਰੀਕਾ ਸਭ ਕੁਝ ਅਲੱਗ ਹੁੰਦਾ ਹੈ। ਜਦੋਂ ਕਿਸੇ ਕੁੜੀ ਦਾ ਵਿਆਹ ਹੁੰਦਾ ਹੈ ਤਾਂ ਉਹ ਵਿਆਹੀ ਹੋਈ ਅਗਲੇ ਘਰ ਜਾਂਦੀ ਹੈ, ਤਾਂ ਉਸ ਘਰ ਪਰਿਵਾਰ ਦੇ ਰਸਮ ਰਿਵਾਜ ਤੇ ਕਾਰ ਵਿਹਾਰ ਸਭ ਕੁਝ ਅਲੱਗ ਹੁੰਦਾ ਹੈ। ਉਸ ਵਿਆਹੀ ਹੋਈ ਕੁੜੀ ਨੂੰ ਅਗਲੇ ਘਰ ਪਰਿਵਾਰ ਨੂੰ ਸਮਝਣ ਲਈ ਕੁਝ ਸਮਾਂ ਤਾਂ ਲੱਗਦਾ ਹੈ, ਕਿਉਂਕਿ ਜਿਸ ਘਰ 'ਚ ਉਹ ਜੰਮੀ ਪਲੀ ਹੁੰਦੀ ਹੈ ਉਸ ਘਰ ਪਰਿਵਾਰ ਦੇ ਨਾਲੋਂ ਜਿਸ ਘਰ ਵਿਆਹੀ ਜਾਂਦੀ ਹੈ ਸਭ ਕੁਝ ਅਲੱਗ ਹੁੰਦਾ ਹੈ। ਇਵੇਂ ਹੀ ਗੁਲਾਬ ਕੌਰ ਦੇ ਘਰ ਜਦੋਂ ਉਸ ਦੀ ਨੂੰਹ ਸਵਰਨ ਕੌਰ ਆਈ ਤਾਂ ਗੁਲਾਬ ਕੌਰ ਦੇ ਘਰ ਪਰਿਵਾਰ ਦੇ ਜੀਅ ਸਭ ਸਿੱਖ ਧਰਮ ਨੂੰ ਮੰਨਣ ਵਾਲੇ ਸੀ। ਉਹ ਕਿਸੇ ਵੀ ਵਹਿਮ ਭਰਮ ਵਿੱਚ ਵਿਸ਼ਵਾਸ ਨਹੀਂ ਕਰਦੇ ਸੀ ਤੇ ਗੁਲਾਬ ਕੌਰ ਦੀ ਨੂੰਹ ਸਵਰਨ ਕੌਰ ਦਾ ਪੇਕਾ ਪਰਿਵਾਰ ਭਲੇ ਹੀ ਸਿੱਖ ਧਰਮ ਨੂੰ ਮੰਨਦਾ ਸੀ, ਪਰ ਉਹ ਜਾਦੂ ਟੋਣੇ, ਬਹੁਤ ਸਾਰੇ ਧਾਗੇ ਤਵੀਤਾਂ ਵਾਲੇ ਬਾਬਿਆਂ ਕੋਲ ਜਾਂਦੇ। ਸਵਰਨ ਕੌਰ ਨੇ ਵੀ ਜਿਹੋ ਜਿਹਾ ਦੇਖਿਆ ਸੀ ਉਹੋ ਜਿਹੀ ਸੋਚ ਦਾ ਅਸਰ ਸੀ। ਹੁਣ ਸਵਰਨ ਕੌਰ ਜਿਸ ਘਰ ਵਿਆਹੀ ਆਈ ਉਹ ਸਿਰਫ ਤੇ ਸਿਰਫ ਸਿੱਖ ਧਰਮ ਨੂੰ ਮੰਨਦੇ, ਨਾ ਜਾਦੂ ਟੂਣੇ, ਨਾ ਧਾਗੇ ਤਵੀਤ, ਨਾ ਵਹਿਮ ਭਰਮਾਂ ਵਿੱਚ ਵਿਸ਼ਵਾਸ ਰੱਖਦੇ। ਸਵਰਨ ਕੌਰ ਦੀ ਭੈਣ ਸਹਿਜ ਕੌਰ ਵੀ ਜੋ ਉਸ ਤੋਂ ਵੱਡੀ ਸੀ ਤੇ ਵਿਆਹੀ ਹੋਈ ਸੀ, ਉਹ ਵੀ ਉਵੇਂ ਹੀ ਆਪਣੇ ਪੇਕੇ ਪਰਿਵਾਰ ਤਰ੍ਹਾਂ ਕਰਦੀ, ਬਾਬਿਆਂ ਤੇ ਜਾਂਦੀ, ਜਾਦੂ ਟੋਣੇ ਵਹਿਮ ਭਰਮ ਵਿੱਚ ਵਿਸ਼ਵਾਸ ਰੱਖਦੀ। ਸਵਰਨ ਦੇ ਵਿਆਹਾਂ ਨੂੰ 4 ਸਾਲ ਹੋ ਗਏ, ਪਰ ਸਵਰਨ ਕੋਲ ਕੋਈ ਬੱਚਾ ਨਹੀਂ ਸੀ। ਸਵਰਨ ਕੌਰ ਘਰ ਦੇ ਜੀਆਂ ਨੂੰ ਕਹਿੰਦੀ ਕਿ ਆਪਣੇ ਕੋਈ ਬੱਚਾ ਨਹੀਂ ਤੇ ਆਪਾਂ ਮੇਰੇ ਮੰਮੀ ਹੁਣੀ ਇੱਕ ਬਾਬੇ ਕੋਲ ਜਾਂਦੇ ਨੇ, ਆਪਾਂ ਉੱਥੇ ਜਾ ਕੇ ਇੱਕ ਵਾਰ ਜ਼ਰੂਰ ਆਈਏ ਤਾਂ ਆਪਣੇ ਘਰ ਵੀ ਬੱਚਾ ਹੋ ਜਾਵੇਗਾ। ਉਹ ਪੂਰੇ ਪਹੁੰਚੇ ਹੋਏ ਬਾਬਾ ਜੀ ਨੇ, ਉਹਨਾਂ ਕੋਲ ਬਹੁਤ ਰਿੱਧੀਆਂ ਸਿੱਧੀਆਂ ਨੇ। ਪਰ ਉਸ ਦਾ ਸਹੁਰਾ ਪਰਿਵਾਰ ਵਿੱਚ ਉਸ ਦਾ ਪਤੀ ਤੇ ਸੱਸ ਸਹੁਰਾ ਕੋਈ ਵੀ ਇਸ ਗੱਲ ਦੇ ਪੱਖ ਵਿੱਚ ਨਹੀਂ ਸੀ। ਉਹ ਕਹਿੰਦੇ ਕਿ ਅਸੀਂ ਇਸ ਗੱਲ ਵਿੱਚ ਵਿਸ਼ਵਾਸ ਨਹੀਂ ਰੱਖਦੇ, ਪਰਮਾਤਮਾ ਨੇ ਜਦੋਂ ਦੇਣਾ ਹੋਇਆ ਜ਼ਰੂਰ ਦੇਵੇਗਾ, ਬਾਬਿਆਂ ਦੇ ਕੋਲ ਕੁਝ ਵੀ ਨਹੀਂ ਹੁੰਦਾ, ਤੂੰ ਉਸ ਗੁਰੂ ਘਰ ਜਾਇਆ ਕਰ, ਕਿਉਂਕਿ ਜੋ ਗੁਰੂ ਕੋਲ ਰਿੱਧੀਆਂ ਸਿੱਧੀਆਂ ਨੇ ਉਹ ਹੋਰ ਕਿਸੇ ਕੋਲ ਨਹੀਂ ਹੋ ਸਕਦੀਆਂ, ਕਿਉਂਕਿ ਉਹ ਤਾਂ ਖੁਦ ਮਾਲਕ ਹੈ।
ਸ੍ਰਿਸ਼ਟੀ ਦਾ ਰਚਨਹਾਰ ਹੈ। ਇੱਕ ਵਾਰ ਸਵਰਨ ਪੇਕਿਆਂ ਤੇ ਗਈ। ਪੇਕਿਆਂ ਤੇ ਰਹਿਣ ਲਈ ਗਈ ਤਾਂ ਉੱਥੇ ਉਸਦੀ ਵੱਡੀ ਭੈਣ ਸਹਿਜ ਕੌਰ ਵੀ ਆਈ ਹੋਈ ਸੀ। ਸਹਿਜ ਕੌਰ ਸਵਰਨ ਕੌਰ ਨੂੰ ਕਹਿੰਦੀ ਕਿ ਤੂੰ ਮੇਰੇ ਨਾਲ ਚੱਲ, ਆਪਾਂ ਬਾਬੇ ਤੇ ਚੱਲੀਏ, ਤੇਰੇ ਸਹੁਰਿਆਂ ਨੂੰ ਕਿਹੜਾ ਪਤਾ ਲੱਗਣਾ ਕਿ ਆਪਾਂ ਬਾਬੇ ਤੇ ਗਈਆਂ। ਉਹ ਕਹਿੰਦੀ ਕਿ ਤੇਰਾ ਇਲਾਜ ਤਾਂ ਬਾਬਾ ਹੀ ਕਰ ਸਕਦਾ ਹੈ, ਨਹੀਂ ਤਾਂ ਉਹਨਾਂ ਦੇ ਆਸਰੇ ਬੈਠੀ ਰਹਿ, ਤੇਰੇ ਘਰ ਕੋਈ ਬੱਚਾ ਨਹੀਂ ਹੋਣਾ। ਸਵਰਨ ਕੌਰ ਵੀ ਸਹਿਜ ਦੀਆਂ ਗੱਲਾਂ ਵਿੱਚ ਆ ਗਈ ਤੇ ਉਸ ਦੇ ਨਾਲ ਬਾਬੇ ਤੇ ਚਲੀ ਗਈ। ਬਾਬਾ ਇੱਕ ਭੇਖੀ ਤੇ ਪਖੰਡੀ ਸਾਧੂ ਸੀ। ਉਹ ਕਹਿੰਦਾ ਕਿ ਮੇਰੇ ਤੇ ਹਰ ਰੋਜ਼ ਮਾਤਾ ਦੀ ਗੱਦੀ ਆਉਂਦੀ ਹੈ ਤੇ ਉਹ ਜੋ ਮੂੰਹ ਮੰਗੀਏ ਸਭ ਨੂੰ ਦਿੰਦੀ ਹੈ। ਸਵਰਨ ਕੌਰ ਤੇ ਸਹਿਜ ਜਾ ਕੇ ਬਾਬੇ ਕੋਲ ਜਾ ਬੈਠੀਆਂ ਤੇ ਸਵਰਨ ਕੌਰ ਰੋਣ ਲੱਗੀ ਤੇ ਬਾਬਾ ਜੀ ਨੂੰ ਦੱਸਣ ਲੱਗੀ ਕਿ ਬਾਬਾ ਜੀ, ਮੇਰੇ ਵਿਆਹ ਨੂੰ 4 ਸਾਲ ਹੋ ਗਏ ਤੇ ਮੇਰੇ ਕੋਲ ਬੱਚਾ ਨਹੀਂ। ਮੈਂ ਇਲਾਜ ਵੀ ਬਹੁਤ ਕਰਵਾਇਆ ਪਰ ਮੈਨੂੰ ਔਲਾਦ ਨਸੀਬ ਨਹੀਂ ਹੋਈ। ਫਿਰ ਸਹਿਜ ਕੌਰ ਸਭ ਦੱਸਣ ਲੱਗੀ ਕਿ ਇਸ ਦਾ ਪਰਿਵਾਰ, ਇਸ ਦੇ ਵਿਆਹ ਨੂੰ 4 ਸਾਲ ਹੋ ਗਏ, ਇਸ ਦੇ ਘਰ ਕੋਈ ਬੱਚਾ ਨਹੀਂ। ਬਾਬਾ ਜੀ, ਇਸ ਦਾ ਪਰਿਵਾਰ ਵਹਿਮ ਭਰਮਾਂ ਵਾਲੀ ਗੱਲ ਨੂੰ ਮੰਨਦਾ ਨਹੀਂ। ਤਾਂ ਬਾਬਾ ਵੀ ਇੱਕ ਭੇਖੀ ਸਾਧੂ ਸੀ। ਉਸ ਕੋਲ ਹਰ ਰੋਜ਼ ਸੰਗਤ ਆਉਂਦੀ ਸੀ। ਉਹ ਲੋਕਾਂ ਨੂੰ ਜਾਣਦਾ ਸੀ ਕਿ ਲੋਕਾਂ ਨੂੰ ਕਿਸ ਤਰ੍ਹਾਂ ਮੂਰਖ ਬਣਾਉਣਾ ਹੈ। ਉਹ ਵਹਿਮ ਭਰਮ ਵਿੱਚ ਪਾ ਕੇ ਉਹਨਾਂ ਕੋਲੋਂ ਪੈਸੇ ਕਿਵੇਂ ਕਢਵਾਉਣੇ ਨੇ ਤੇ ਆਪਣੀ ਦੁਕਾਨ ਕਿਵੇਂ ਚਲਾਉਣੀ ਹੈ। ਉਹ ਸਵਰਨ ਕੌਰ ਨੂੰ ਕਹਿੰਦਾ ਕਿ ਬੀਬਾ, ਇਹ ਗੱਲ ਮੈਂ ਤੈਨੂੰ ਕੋਰੇ ਕਾਗਜ਼ 'ਤੇ ਲਿਖ ਕੇ ਦਿੰਦਾ ਹਾਂ, 2 ਮਹੀਨਿਆਂ ਵਿੱਚ ਤੇਰੀ ਕੁੱਖ ਹਰੀ ਹੋ ਜਾਵੇਗੀ, ਪਰ ਤੂੰ ਤੇ ਤੇਰਾ ਪਤੀ ਤੇ ਤੇਰਾ ਸਹੁਰਾ ਪਰਿਵਾਰ ਪੂਰੀ ਨਿਹਚਾ ਨਾਲ 5 ਵੀਰਵਾਰ ਇੱਥੇ ਆਪਣੀ ਹਾਜ਼ਰੀ ਲਗਵਾਓ। ਕਿਉਂਕਿ ਉਹ ਜਾਣਦਾ ਸੀ ਕਿ ਸਵਰਨ ਕੌਰ ਦਾ ਪਤੀ ਤੇ ਉਸ ਦਾ ਸਹੁਰਾ ਪਰਿਵਾਰ ਇਸ ਗੱਲ ਵਿੱਚ ਵਿਸ਼ਵਾਸ ਨਹੀਂ ਕਰਦੇ ਤੇ ਉਸ ਦਾ ਸਹੁਰਾ ਪਰਿਵਾਰ ਉਸ ਨਾਲ ਨਹੀਂ ਆਵੇਗਾ ਤੇ ਉਹ ਇਕੱਲੀ ਖੁਦ ਆਉਂਦੀ ਰਹੇਗੀ। ਤੇ ਅੰਤ ਮੈਂ ਕਹਾਂਗਾ ਕਿ ਤੇਰੇ ਪਰਿਵਾਰ ਨੇ ਇੱਥੇ ਦਰ 'ਤੇ ਹਾਜ਼ਰੀ ਨਹੀਂ ਭਰੀ, ਇਸ ਕਰਕੇ ਬੀਬਾ ਤੈਨੂੰ ਔਲਾਦ ਹਾਸਿਲ ਨਹੀਂ ਹੋਈ। ਹਾਂ, ਜਾਂ ਤੂੰ ਆਪਣੇ ਪਤੀ ਨੂੰ ਨਾਲ ਲੈ ਕੇ ਆ ਤੇ ਤੇਰੇ ਘਰ ਬੱਚਾ ਜ਼ਰੂਰ ਹੋਵੇਗਾ। ਇਹ ਗੱਲ ਸ਼ਰਧਾ ਦੀ ਆ। ਸਵਰਨ ਕੌਰ ਤੇ ਸਹਿਜ ਹੁਣ ਘਰ ਆ ਗਈਆਂ। ਸਵਰਨ ਘਰ ਸੋਚਣ ਲੱਗੀ ਕਿ ਹੁਣ ਮੈਂ ਕੀ ਕਰਾਂ, ਮੇਰਾ ਸਹੁਰਾ ਪਰਿਵਾਰ ਤਾਂ ਇਸ ਗੱਲ ਨੂੰ ਬਿਲਕੁਲ ਨਹੀਂ ਮੰਨਦਾ। ਤਾਂ ਸਹਿਜ ਕੌਰ ਨੇ ਉਸ ਨੂੰ ਸੁਝਾਅ ਦਿੱਤਾ ਕਿ ਮੈਂ ਤੈਨੂੰ ਦੱਸਦੀ ਹਾਂ ਕਿ ਉਹ ਤੇਰੀ ਗੱਲ ਕਿਵੇਂ ਮੰਨਣਗੇ।
ਸਵਰਨ ਕੌਰ ਦਾ ਸਹੁਰਾ ਪਰਿਵਾਰ ਸਵੇਰੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰਦਾ ਤੇ ਸ਼ਾਮ ਨੂੰ ਰਹਿਰਾਸ ਦਾ ਪਾਠ ਕਰਦਾ। ਸਹਿਜ ਨੇ ਸਵਰਨ ਕੌਰ ਨੂੰ ਕਿਹਾ ਕਿ ਤੂੰ ਪਤਾ ਕੀ ਕਰਨਾ, ਤੂੰ ਘਰ ਜਾ ਕੇ ਆਪਣਾ ਸਿਰ ਹਿਲਾਉਣਾ ਸ਼ੁਰੂ ਕਰ ਦੇਣਾ, ਫਿਰ ਉਬਾਸੀਆਂ ਲੈਣੀਆਂ ਸ਼ੁਰੂ ਕਰ ਦੇਣੀਆਂ ਤੇ ਕਹਿਣਾ ਮੇਰੇ ਵਿੱਚ ਮਾਤਾ ਆ ਗਈ। ਹੁਣ ਸਵਰਨ ਕੌਰ ਨੇ ਘਰ ਜਾ ਕੇ ਉਸੇ ਸੋਚ 'ਤੇ ਪਹਿਰਾ ਦਿੱਤਾ। ਉਸ ਦੇ ਘਰ ਉਸ ਦਾ ਸੱਸ ਸਹੁਰਾ ਤੇ ਪਤੀ ਨਹੀਂ ਸੀ। ਉਸ ਨੇ ਘਰ ਵਿੱਚ ਤਿੰਨ ਚਾਰ ਬੁੜੀਆਂ ਆਈਆਂ ਹੋਈਆਂ ਸੀ। ਉਸ ਨੇ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾਈ, ਫਿਰ ਕੋਲ ਬੈਠ ਗਈ ਤੇ ਫਿਰ ਹੌਲੀ-ਹੌਲੀ ਉਬਾਸੀਆਂ ਲੈਣੀਆਂ ਸ਼ੁਰੂ ਕਰ ਦਿੱਤੀਆਂ। ਉਹ ਵਾਰ-ਵਾਰ ਉਬਾਸੀਆਂ ਲਈ ਜਾ ਰਹੀ ਸੀ। ਫਿਰ ਉਸਨੇ ਹੌਲੀ-ਹੌਲੀ ਹੱਥ ਪੈਰ ਹਿਲਾਉਣੇ ਸ਼ੁਰੂ ਕਰ ਦਿੱਤੇ। ਫਿਰ ਉਹ ਜ਼ੋਰ-ਜ਼ੋਰ ਦੀ ਸਿਰ ਮਾਰਨ ਲੱਗੀ ਤੇ ਉਸਦੇ ਵਾਲ ਖੁੱਲ੍ਹ ਗਏ। ਫਿਰ ਉਹ ਸਾਰੇ ਕਮਰੇ ਵਿੱਚ ਲੇਟਣ ਲੱਗੀ ਤੇ ਕਹਿ ਰਹੀ, ਉੱਚੀ ਸਾਰੀ ਆਵਾਜ਼ ਵਿੱਚ ਬੋਲਣ ਲੱਗੀ ਤੇ ਕਹਿਣ ਲੱਗੀ, ਹਾਂ ਮਾਤਾ ਜੀ ਆ ਗਏ, ਦੱਸੋ ਤੁਹਾਨੂੰ ਕੀ ਚਾਹੀਦਾ? ਉਹ ਘਰ ਆਈਆਂ ਬੁੜੀਆਂ ਦੇ ਉੱਚੀ ਆਵਾਜ਼ ਵਿੱਚ ਨਾਮ ਲੈਂਦੀ ਤੇ ਕਹਿੰਦੀ, ਬੀਬਾ ਮੈਂ ਤੁਹਾਨੂੰ ਸਭ ਨੂੰ ਜਾਣਦੀ ਹਾਂ। ਉਹ ਵਾਰ-ਵਾਰ ਬੀਬੀਆਂ ਦੇ ਨਾਮ ਲੈਂਦੀ ਤੇ ਕਹਿੰਦੀ, ਮੈਂ ਜਾਣਦੀ ਹਾਂ ਤੁਸੀਂ ਇਸ ਗੱਲ ਤੋਂ ਦੁਖੀ ਹੋ, ਮੈਂ ਜਾਣਦੀ ਹਾਂ ਕਿ ਤੁਹਾਡੇ ਘਰ ਵਿੱਚ ਕਿਸ ਗੱਲ ਦੀ ਘਾਟ ਹੈ। ਘਰ ਆਈਆਂ ਸਭ ਬੁੜੀਆਂ ਡਰ ਜਾਂਦੀਆਂ। ਇੰਨੇ ਦੇਰ ਨੂੰ ਹੌਲੀ-ਹੌਲੀ ਫਿਰ ਸ਼ਾਂਤ ਹੋਣ ਲੱਗਦੀ ਤੇ ਉਸ ਦਾ ਪਤੀ ਘਰ ਆ ਗਿਆ। ਉਸ ਨੇ ਸਵਰਨ ਨੂੰ ਇਸ ਹਾਲਤ ਵਿੱਚ ਦੇਖਿਆ ਤਾਂ ਉਸਨੇ ਬੀਬੀਆਂ ਨੂੰ ਆਪਣੇ ਘਰ ਜਾਣ ਲਈ ਕਿਹਾ। ਫਿਰ ਉਸਨੇ ਉਸ ਨੂੰ ਚਾਹ ਪਾਣੀ ਪੁੱਛਿਆ ਤੇ ਫਿਰ ਉਹ ਆਪਣੇ ਕੰਮ 'ਤੇ ਲੱਗ ਗਿਆ। ਬਸ ਇਹ ਸਿਲਸਿਲਾ ਸ਼ੁਰੂ ਹੋ ਗਿਆ ਸੀ ਪਖੰਡ ਪੁਣੇ ਦਾ ਸਵਰਨ ਕੌਰ ਦਾ। ਹੁਣ ਇੱਕ ਅੱਧਾ ਦਿਨ ਛੱਡ ਕੇ ਉਹ ਰੋਜ਼ ਪਖੰਡ ਕਰਦੀ। ਸਵਰਨ ਕੌਰ ਦਾ ਪਤੀ ਬਹੁਤ ਪਰੇਸ਼ਾਨ ਸੀ। ਉਹ ਇੱਕ ਦਿਨ ਨੇੜਲੇ ਗੁਰਦੁਆਰੇ ਵਿੱਚ ਰਹਿੰਦੇ ਕਿਸੇ ਸਾਧੂ ਕੋਲ ਗਿਆ। ਉਸ ਨੇ ਉਸ ਸਾਧੂ ਨੂੰ, ਸੰਤ ਨੂੰ ਆਪਣੇ ਘਰ ਵਿੱਚ ਚੱਲ ਰਹੇ ਪਖੰਡ ਬਾਰੇ ਦੱਸਿਆ ਤਾਂ ਉਸ ਸਾਧੂ ਨੇ ਉਸ ਨੂੰ ਕਿਹਾ ਕਿ ਮੇਰੇ ਕੋਲ ਇਸ ਮਸਲੇ ਦਾ ਹੱਲ ਤਾਂ ਜ਼ਰੂਰ ਹੈ, ਪਰ ਜੇਕਰ ਤੁਸੀਂ ਇਸ ਜੁਗਤ ਨੂੰ ਅਪਣਾ ਲਓ। ਤਾਂ ਸਵਰਨ ਕੌਰ ਦੇ ਪਤੀ ਅੰਗਰੇਜ਼ ਸਿੰਘ ਨੇ ਕਿਹਾ, ਹਾਂ ਬਾਬਾ ਜੀ, ਮੈਂ ਬਹੁਤ ਦੁਖੀ ਹਾਂ, ਤੁਸੀਂ ਮੈਨੂੰ ਦੱਸੋ, ਜੋ ਵੀ ਦੱਸੋਗੇ ਮੈਂ ਉਸ ਨੂੰ ਅਪਣਾਉਣ ਲਈ ਤਿਆਰ ਹਾਂ। ਤਾਂ ਬਾਬਾ ਜੀ ਨੇ ਉਸ ਨੂੰ ਕਿਹਾ ਕਿ ਸੁਣ ਅੰਗਰੇਜ਼ ਸਿੰਘ, ਇੱਥੇ ਸ਼ਤੂਤ ਦੀਆਂ ਡੰਗੋਰੀਆਂ ਪਈਆਂ ਨੇ, ਤੂੰ ਐਂ ਕਰ, ਇੱਥੋਂ ਇੱਕ ਡੰਗੋਰੀ ਲੈ ਜਾ। ਤਾਂ ਅੰਗਰੇਜ਼ ਸਿੰਘ ਨੇ ਅੱਗੋਂ ਪੁੱਛਿਆ, ਬਾਬਾ ਜੀ, ਮੈਂ ਉਸ ਦਾ ਕੀ ਕਰਾਂਗਾ? ਤਾਂ ਫਿਰ ਬਾਬਾ ਜੀ ਨੇ ਕਿਹਾ ਕਿ ਅੰਗਰੇਜ਼ ਸਿੰਘ, ਤੂੰ ਆਪਣੇ ਘਰ ਪਰਿਵਾਰ ਵਿੱਚ ਆਪਣੇ ਵੱਡੇ ਜੀਆਂ ਤੋਂ ਇਹ ਅਖਾਣ ਤਾਂ ਸੁਣਿਆ ਹੀ ਹੋਣਾ ਕਿ ਵਿਗੜਿਆਂ ਤਿਗੜਿਆਂ ਦਾ ਪੀਰ ਡੰਡਾ। ਹਾਂ ਬਾਬਾ ਜੀ। ਬਸ ਫਿਰ ਇਹੀ ਜੁਗਤ ਅਪਣਾ ਲਈਂ। ਅੰਗਰੇਜ਼ ਸਿੰਘ ਵੀ ਬਾਬਾ ਜੀ ਦੀ ਰਮਜ਼ ਨੂੰ ਸਮਝ ਗਿਆ। ਉਹ ਘਰ ਆਇਆ ਤਾਂ ਉਹ ਉਸ ਦਿਨ ਵੀਰਵਾਰ ਸੀ, ਰਹਿਰਾਸ ਸਾਹਿਬ ਦਾ ਵਕਤ ਸੀ। ਅੰਗਰੇਜ਼ ਸਿੰਘ ਰਹਿਰਾਸ ਕਰਨ ਲੱਗਾ ਤਾਂ ਉਸਦੀ ਪਤਨੀ ਸਵਰਨ ਕੌਰ ਦਾ ਕਾਰ ਵਿਹਾਰ ਉਹੀ। ਫਿਰ ਉਸਨੇ ਵਾਲ ਜੇ ਖਿਲਾਰ ਕੇ ਸਿਰ ਹਿਲਾਉਣ ਲੱਗੀ ਤੇ ਭਾਰੀ ਸਾਰੀ ਆਵਾਜ਼ ਵਿੱਚ ਬੋਲਣ ਲੱਗੀ ਤੇ ਕਹਿਣ ਲੱਗੀ ਕਿ ਅੰਗਰੇਜ਼ ਸਿਆਂ, ਮਾਤਾ ਜੀ ਤੇਰੇ ਘਰ ਆਏ ਨੇ, ਦੱਸ ਤੈਨੂੰ ਕੀ ਚਾਹੀਦਾ? ਨਾ ਜਾਣੇ ਕੀ ਕੀ ਬੋਲਣ ਲੱਗੀ। ਅੰਗਰੇਜ਼ ਸਿੰਘ ਨੇ ਉਹ ਡੰਗੋਰੀ ਫੜ ਲਿਆਂਦੀ ਜੋ ਉਸ ਨੂੰ ਸਾਧੂ ਨੇ ਦਿੱਤੀ ਤੇ ਜ਼ੋਰ ਦੀ ਸਵਰਨ ਕੌਰ ਦੇ ਲੱਕ ਵਿੱਚ ਮਾਰੀ ਤੇ ਦੋ ਉਸ ਦੀਆਂ ਲੱਤਾਂ ਤੇ ਟਕਾ ਕੇ ਮਾਰੀਆਂ। ਸਵਰਨ ਕੌਰ ਉੱਚੀ ਉੱਚੀ ਕੁਰਲਾ ਉੱਠੀ ਤੇ ਰੋਣ ਲੱਗੀ, ਕਹਿਣ ਲੱਗੀ ਕਿ ਮਾਤਾ ਜੀ ਚਲੇ ਗਏ ਨੇ, ਹੁਣ ਇਹ ਸਰੀਰ ਮੇਰਾ ਹੈ, ਤੁਸੀਂ ਮੈਨੂੰ ਨਾ ਮਾਰੋ। ਉਸ ਨੇ ਉੱਤੋਂ ਹੋਰ ਦੋ ਮਾਰੀਆਂ ਤਾਂ ਫਿਰ ਅੰਗਰੇਜ਼ ਕਹਿਣ ਲੱਗਾ, ਮੈਂ ਤੈਨੂੰ ਉਦੋਂ ਤੱਕ ਮਾਰਾਂਗਾ ਜਦੋਂ ਤੱਕ ਤੂੰ ਮੈਨੂੰ ਸਭ ਸੱਚ ਨਹੀਂ ਦੱਸ ਦਿੰਦੀ। ਤਾਂ ਸਵਰਨ ਕੌਰ ਕਹਿਣ ਲੱਗੀ, ਹਾਂ, ਮੈਂ ਆਪ ਜੀ ਨੂੰ ਸਭ ਸੱਚ ਦੱਸ ਦੇਵਾਂਗੀ, ਮੈਨੂੰ ਹੁਣ ਮਾਰੋ ਨਾ, ਮੈਨੂੰ ਬਹੁਤ ਦਰਦ ਹੋ ਰਿਹਾ, ਇਹ ਦਰਦ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਉਹ ਕਹਿੰਦਾ, ਜਦੋਂ ਤੱਕ ਤੂੰ ਮੈਨੂੰ ਸਭ ਸੱਚ ਨਹੀਂ ਦੱਸ ਦਿੰਦੀ ਉਦੋਂ ਤੱਕ ਮੈਂ ਤੈਨੂੰ ਮਾਰਦਾ ਰਹਾਂਗਾ, ਮਾਰ ਮਾਰ ਕੇ ਤੇਰੀਆਂ ਲੱਤਾਂ ਬਾਹਾਂ ਤੋੜ ਦੇਵਾਂਗਾ, ਮੈਂ ਤੇਰੀ ਜਾਨ ਲੈ ਲਵਾਂਗਾ, ਅੱਜ ਮੈਂ ਤੈਨੂੰ ਛੱਡਾਂਗਾ ਨਹੀਂ। ਤਾਂ ਉਹ ਅੱਗੋਂ ਫਿਰ ਕਹਿੰਦੀ ਕਿ ਤੁਸੀਂ ਮੈਨੂੰ ਮਾਰੋ ਨਾ, ਮੈਂ ਤੁਹਾਨੂੰ ਸਭ ਸੱਚ ਦੱਸ ਦੇਵਾਂਗੀ। ਹੁਣ ਉੱਤੋਂ ਰਾਤ ਪੈ ਗਈ ਸੀ। ਉਹ ਕਹਿਣ ਲੱਗਾ, ਹੁਣ ਰਾਤ ਦਾ ਵਕਤ ਹੋ ਚੁੱਕਾ ਹੈ, ਇਸ ਟਾਈਮ ਆਂਢ ਗੁਆਂਢ ਵੀ ਤੈਨੂੰ ਬਚਾਉਣ ਵਾਲਾ ਕੋਈ ਨਹੀਂ ਆਵੇਗਾ ਤੇ ਬੇਬੇ ਬਾਪੂ ਵੀ ਅੱਜ ਘਰ ਨਹੀਂ, ਮੈਂ ਤੇਰਾ ਕੁੱਟ-ਕੁੱਟ ਕੇ ਬਹੁਤ ਬੁਰਾ ਹਾਲ ਕਰ ਦੇਵਾਂਗਾ। ਫਿਰ ਸਵਰਨ ਕੌਰ ਨੇ ਉਸ ਅੱਗੇ ਹੱਥ ਜੋੜੇ ਤੇ ਕਹਿਣ ਲੱਗੀ ਕਿ ਮੈਂ ਆਪ ਜੀ ਨੂੰ ਸਭ ਸੱਚ ਦੱਸ ਦਿੰਦੀ ਹਾਂ। ਤਾਂ ਉਹ ਬੋਲੇ, ਤੂੰ ਦੱਸ। ਉਹ ਕਹਿੰਦੀ ਕਿ ਇਹ ਸਭ ਮੈਨੂੰ ਮੇਰੀ ਭੈਣ ਸਹਿਜ ਨੇ ਸਿਖਾਇਆ ਸੀ। ਉਸ ਨੇ ਮੈਨੂੰ ਕਿਹਾ ਕਿ ਤੇਰੇ ਘਰ ਬੱਚਾ ਨਹੀਂ ਹੈ ਤਾਂ ਤੂੰ ਮੈਨੂੰ ਉਹ ਮੈਨੂੰ ਇੱਕ ਬਾਬੇ ਕੋਲ ਲੈ ਕੇ ਗਈ ਸੀ, ਤਾਂ ਉਸ ਬਾਬੇ ਨੇ ਮੈਨੂੰ ਕਿਹਾ ਸੀ ਕਿ ਤੂੰ ਆਪਣੇ ਪਤੀ ਨੂੰ ਨਾਲ ਲੈ ਕੇ ਆ, ਤੇ ਤੁਸੀਂ ਇਸ ਗੱਲ ਵਿੱਚ ਵਿਸ਼ਵਾਸ ਨਹੀਂ ਕਰਦੇ ਸੀ। ਤਾਂ ਮੈਂ ਸਾਰਾ ਇਹ ਪਖੰਡ ਮੈਨੂੰ ਮੇਰੀ ਭੈਣ ਨੇ ਸਿਖਾਇਆ ਸੀ ਕਿ ਤੂੰ ਵਾਲ ਖੋਲ੍ਹ ਲੈਣਾ, ਵਾਸੀਆਂ ਲੈਣੀਆਂ ਸ਼ੁਰੂ ਲੈਣ ਲੱਗ ਜਾਣਾ ਤੇ ਖੇਡਣ ਲੱਗ ਜਾਣਾ, ਹੌਲੀ ਹੌਲੀ ਸਾਰਾ ਪਰਿਵਾਰ ਤੇਰੇ ਤੋਂ ਡਰਨ ਲੱਗ ਜਾਵੇਗਾ ਤੇ ਤੇਰੇ ਹਿਸਾਬ ਨਾਲ ਚੱਲਣ ਲੱਗ ਜਾਣਗੇ ਤੇ ਇਸ ਤਰ੍ਹਾਂ ਤੇਰਾ ਘਰ ਵਿੱਚ ਪ੍ਰਭਾਵ ਬਣ ਜਾਏਗਾ। ਤੂੰ ਇਹਨਾਂ ਨੂੰ ਬਾਬਾ ਜੀ ਕੋਲ ਲੈ ਕੇ ਆਈਂ ਤੇ ਤੈਨੂੰ ਇੱਥੋਂ ਔਲਾਦ ਮਿਲੇਗੀ। ਇਹ ਸਭ ਮੈਂ ਆਪਣੀ ਭੈਣ ਦੇ ਕਹਿਣ 'ਤੇ ਕੀਤਾ। ਮੈਨੂੰ ਤੁਸੀਂ ਮਾਫ ਕਰ ਦਿਓ। ਮੇਰੇ ਜਿੱਥੇ ਤੁਸੀਂ ਸੋਟੀਆਂ ਮਾਰੀਆਂ ਨੇ, ਬਹੁਤ ਦਰਦ ਹੋ ਰਹੀ ਏ। ਤੁਸੀਂ ਮੈਨੂੰ ਗਰਮ ਰੇਤਾ ਦੀ ਟਕੋਰ ਕਰ ਦੇਵੋ। ਫਿਰ ਅੰਗਰੇਜ਼ ਸਿੰਘ ਨੇ ਰੇਤਾ ਗਰਮ ਕਰਕੇ ਉਸ ਨੂੰ ਟਕੋਰ ਕੀਤੀ ਤੇ ਅੰਗਰੇਜ਼ ਸਿੰਘ ਨੂੰ ਕਹਿਣ ਲੱਗੀ ਕਿ ਮੈਨੂੰ ਮਾਫ ਕਰਨਾ, ਮੈਂ ਤੁਹਾਡਾ ਰਹਿਰਾਸ ਸਾਹਿਬ ਦਾ ਪਾਠ ਵਿੱਚੇ ਹੀ ਛੁਡਾ ਦਿੱਤਾ ਸੀ। ਤੁਸੀਂ ਹੁਣ ਆਪਣਾ ਪਾਠ ਕਰ ਲਵੋ ਤੇ ਆਰਾਮ ਕਰ ਲਵੋ। ਅੰਗਰੇਜ਼ ਸਿੰਘ ਨੇ ਰਹਿਰਾਸ ਸਾਹਿਬ ਦਾ ਪਾਠ ਆਰੰਭ ਕੀਤਾ ਤੇ ਉਸ ਨੂੰ ਵੀ ਚੌਂਕੜਾ ਮਾਰ ਕੇ ਹੱਥ ਜੋੜ ਕੇ ਬਹਿਣ ਲਈ ਕਿਹਾ। ਪਾਠ ਕਰਨ ਉਪਰੰਤ ਅੰਗਰੇਜ਼ ਸਿੰਘ ਆਰਾਮ ਦੀ ਨੀਂਦ ਸੌਂ ਗਿਆ, ਪਰ ਸਵਰਨ ਕੌਰ ਦਰਦਾਂ ਨਾਲ ਸਿਸਕਦੀ ਹੋਈ ਹੌਲੀ ਹੌਲੀ ਸੌਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ 'ਤੇ ਪਛਤਾ ਰਹੀ ਸੀ ਤੇ ਵਾਹਿਗੁਰੂ ਅੱਗੇ ਅਰਦਾਸ ਕਰ ਰਹੀ ਸੀ, ਕਿ ਮਾਲਕਾ, ਮੈਂ ਭਟਕ ਗਈ ਹਾਂ, ਮੈਨੂੰ ਮਾਫ ਕਰ ਦੇਣਾ, ਮੇਰੇ 'ਤੇ ਮਿਹਰ ਭਰਿਆ ਹੱਥ ਰੱਖਣਾ ਤੇ ਮੈਨੂੰ ਔਲਾਦ ਦੇਣਾ। ਇਸ ਤਰ੍ਹਾਂ ਸਵਰਨ ਕੌਰ ਦੇ ਪਖੰਡ ਦਾ ਪ੍ਰਚਲਨ ਜ਼ਿਆਦਾ ਚਿਰ ਨਾ ਚੱਲਿਆ। ਅੰਗਰੇਜ਼ ਸਿੰਘ ਨੂੰ ਉਸ ਸਾਧੂ ਸੰਤ ਨੇ ਤੇ ਸਵਰਨ ਕੌਰ ਨੂੰ ਅੰਗਰੇਜ਼ ਸਿੰਘ ਨੇ ਸਿੱਧਾ ਰਸਤਾ ਦਿਖਾ ਦਿੱਤਾ। Thank you, ਧੰਨਵਾਦ। ਅਗਰ ਆਪ ਸਭ ਨੂੰ ਮੇਰੀ ਵੀਡੀਓ ਪਸੰਦ ਆਈ, please like, subscribe and share to my channel. ਬਹੁਤ ਬਹੁਤ ਧੰਨਵਾਦ। Thank you, thank you, thank you and thank you.